ਸਿਆਸੀ ਲਾਰੇ ਵਿੱਚ ਅਸੀਂ ਲੋਕਾਂ ਦੀ ਰਾਏ ਜਾਣਾਂਗੇ ਜਿਹੜੇ ਕਿ ਮੋਰਿੰਡਾ ਜਾ ਰਹੇ ਨੇ, ਫਤਿਹਗੜ੍ਹ ਸਾਹਿਬ ਜਾ ਰਹੇ ਨੇ, ਚੁੰਨੀ ਜਾ ਰਹੇ ਨੇ ਤੇ ਇਹ ਖਰੜ ਹੁੰਦੇ ਹੋਏ ਜਿਹੜੇ ਨੇ ਮੋਹਾਲੀ, ਚੰਡੀਗੜ੍ਹ ਜਾਣਗੇ। ਪਰ ਲੋਕ ਕੀ ਕਹਿੰਦੇ ਨੇ, ਲੋਕਾਂ ਦੀ ਰਾਏ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਅਸੀਂ ਗੱਲਬਾਤ ਕਰਾਂਗੇ ਲੋਕਾਂ ਨਾਲ ਕਿ ਲੋਕਾਂ ਦੀ ਇਸ ਹਲਕੇ ਵਿੱਚ ਕੀ ਰਾਏ ਹੈਗੀ ਹੈ, ਕੀ ਸੋਚਦੇ ਨੇ ਕਿ ਇਸ ਵਾਰ ਦਾ ਜਿਹੜਾ ਇਲੈਕਸ਼ਨ ਹੈਗਾ ਉਹ ਕਿਸ ਤਰ੍ਹਾਂ ਲੜਿਆ ਜਾਵੇਗਾ ਜਾਵੇਗਾ ਤੇ ਕੀ ਕੀ ਡਿਮਾਂਡਸ ਹੈ, ਪਿੰਡਾਂ ਦੀਆਂ ਕੀ ਸਮੱਸਿਆਵਾਂ ਨੇ, ਲੋਕਾਂ ਲੋਕੀ ਕੀ ਚਾਹੁੰਦੇ ਨੇ, ਹੋਰ ਬਦਲਾਵ ਦੇ ਨਾਲ ਸਰਕਾਰ ਬਣੀ ਸੀਗੀ ਆਮ ਆਦਮੀ ਪਾਰਟੀ ਦੀ ਤੇ ਉਹ ਕਿਸ ਤਰ੍ਹਾਂ ਕਿੰਨਾ ਸਾਰਥਕ ਲਗਾਈ ਦਿੰਦਾ ਹੈਗਾ। ਤੇ ਤੇ ਗੱਲ ਕਰਦੇ ਅਸੀਂ। ਭਾਜੀ, ਕੀ ਨਾਂ ਤੁਹਾਡਾ ਜੀ?
ਠੀਕ ਹੈ ਜੀ, ਵਧੀਆ।
ਕਿਹੜਾ ਪਿੰਡ ਹੈ ਜੀ?
ਬਡਾਲੀ।
ਬਡਾਲੀ। ਕੀ ਲੱਗਦਾ ਅੱਜ ਦਾ ਇਸ ਵਾਰ ਦਾ ਇਲੈਕਸ਼ਨ ਦਾ ਜਿਹੜਾ ਮਾਹੌਲ ਹੈਗਾ ਕਿ ਕਿਹੜੇ ਕਿਹੜੇ ਉਮੀਦਵਾਰ ਸਾਹਮਣੇ ਹੈਗੇ ਨੇ, ਕਿਆ ਬਦਲਾਵ ਦਾ ਕੋਈ ਤੁਹਾਨੂੰ ਅਸਰ ਦਿਖਾਈ ਦਿੰਦਾ?
ਅਸੀਂ ਤਾਂ ਇੰਟਰਸਟ ਨਹੀਂ ਲੈਂਦੇ, ਸਾਨੂੰ ਕੋਈ ਮਤਲਬ ਨਹੀਂ ਇਹਦੇ ਨਾਲ।
ਵੋਟ ਤਾਂ ਪਾਉਂਗੇ?
ਵੋਟ ਪਾਵਾਂਗੇ।
ਵੋਟ ਪਾਵਾਂਗੇ। ਤੇ ਪਿੰਡਾਂ 'ਚ ਕੀ ਕੋਈ ਅਹ, ਆਪਣਾ ਜਿਹੜਾ ਹੈਗਾ ਅ, ਵਿਕਾਸ ਹੋਇਆ? ਕਹਿੰਦੇ ਸੀ ਵਿਕਾਸ ਹੋਏਗਾ ਪਿੰਡਾਂ ਦੇ ਵਿੱਚ।
ਅਸੀਂ ਇੰਟਰਸਟ ਲੈਂਦੇ ਹੀ ਨਹੀਂ, ਕਿਸੇ ਵੀ ਟਾਈਪ ਦਾ ਹੀ ਨਹੀਂ ਲਈਦਾ।
ਹੂੰ ਕਿਸੇ ਵੀ ਟਾਈਮ ਤੇ ਐਜੂਕੇਸ਼ਨ ਨੂੰ ਲੈ ਕੇ?
ਐਜੂਕੇਸ਼ਨ ਠੀਕ ਹੈ, ਐਜੂਕੇਸ਼ਨ ਦਾ ਤਾਂ ਜਿਵੇਂ ਚੱਲਦੀ ਹੈ ਠੀਕ ਹੈ, ਚੱਲ ਰਹੀ ਹੈ।
ਕੋਈ ਫਰਕ ਪਿਆ ਹੈਗਾ?
ਨਹੀਂ, ਫਰਕ ਹੈ ਆਪਣਾ, ਜੋ ਪਹਿਲਾਂ ਤੋਂ ਉਹੀ ਕੁਛ ਹੋਣਾ।
ਹੁਣ ਹੈਗਾ। ਹੈਲਥ ਨੂੰ ਲੈ ਕੇ?
ਹੈਲਥ ਵੀ ਉਹੀ ਕੁਛ ਹੈ।
ਕਹਿੰਦੇ ਨਵੇਂ ਆਮ ਆਦਮੀ ਕਲੀਨਿਕ ਖੋਲੇ ਗਏ ਹੈਗੇ ਨੇ, ਸਰਕਾਰ ਬੋਲਦੀ ਹੈ ਦੋ ਸਾਲ ਦੇ ਵਿੱਚ ਆਮ ਆਦਮੀ ਕਲੀਨਿਕ ਖੋਲੇ ਗਏ ਨੇ।
ਹੈ ਜੀ, ਪਤਾ ਨਹੀਂ, ਕਿਤੇ ਗਏ ਹੀ ਨਹੀਂ, ਦੇਖੇ ਹੀ ਨਹੀਂ,
ਕਦੇ ਨਹੀਂ। ਜੋ ਆਪਾਂ ਗੱਲ ਕਰੀਏ ਵੀ ਨੌਕਰੀਆਂ ਦੀ ਗੱਲ ਕਰਦੇ ਹਾਂ ਵੀ ਨੌਕਰੀਆਂ ਦੇ ਅਵਸਰ ਵਧਾਏ ਗਏ ਨੇ, ਕਾਫੀ ਨੌਕਰੀਆਂ ਦਿੱਤੀਆਂ, ਹਜ਼ਾਰਾਂ ਚ ਨੌਕਰੀਆਂ ਦੇ ਦਿੱਤੀਆਂ ਗਈਆਂ ਨੇ ਸਰਕਾਰ ਨੇ।
ਕੁਛ ਨਹੀਂ ਪਤਾ ਇਹਦੇ ਬਾਰੇ, ਅਸੀਂ ਤਾਂ ਦੁਕਾਨਦਾਰੀ ਕਰਦੇ ਹਾਂ ਆਪਣੀ, ਉੱਧਰ ਧਿਆਨ ਆ ਸਾਡਾ। ਹਾਂਜੀ ਹਾਂ, ਸਾਡੇ ਬੱਚਿਆਂ ਨੂੰ ਮਿਲਣੀ ਆ, ਸਾਡੇ ਬੱਚੇ ਪੜ੍ਹੇ ਵੀ ਹੋਣ, ਉਹਨਾਂ ਨੂੰ ਵੀ ਤਾਂ ਹੈ ਨਹੀਂ ਨੌਕਰੀ।
ਦੁਕਾਨਦਾਰਾਂ ਕੋਲ ਤਾਂ ਜ਼ਿਆਦਾ ਗੱਲਾਂ ਹੁੰਦੀਆਂ।
ਹਾਂਜੀ।
ਭਾਜੀ, ਕੀ ਨਾਂ ਜੀ?
ਵਰਿੰਦਰ ਸਿੰਘ ਹੈ ਜੀ।
ਜੀ, ਕਿੱਦਾਂ ਦਾ ਮਾਹੌਲ ਲੱਗਦਾ ਪਿੰਡਾਂ 'ਚ, ਕੀ ਕੀ ਲੱਗਦਾ ਵੀ ਇਸ ਵਾਰ ਚਾਰ ਚਾਰ ਪਾਰਟੀਆਂ, ਪੰਜ ਪੰਜ ਪਾਰਟੀਆਂ, ਬੀਐਸਪੀ ਵੀ ਮੈਦਾਨ 'ਚ ਹੈ?
ਹਾਂਜੀ, ਦੇਖੋ ਮਾਹੌਲ ਤਾਂ ਇਸ ਵਾਰ ਰਲਵਾਂ ਮਿਲਵਾਂ ਹੀ ਲੱਗਦਾ ਜੀ ਕਿਸੇ ਨੂੰ ਵੀ। ਹਾਂਜੀ ਹਾਂਜੀ, ਕਿਸੇ ਪਾਸੇ ਵੀ ਜਾ ਸਕਦਾ, ਕੋਈ ਪੱਕਾ ਨਹੀਂ ਹੈ।
ਅੱਛਾ,
ਪਿਛਲੀ ਵਾਰ ਵਾਲੀ ਹਵਾ ਨਹੀਂ ਹੈਗੀ।
ਪਿਛਲੀ ਵਾਰ ਦੀ ਵਾਰੀ ਹਵਾ ਹੈ ਤੇ ਬੀਜੇਪੀ ਵੀ ਅਲੱਗ ਤੋਂ ਠੋਕ ਰਹੀ ਹੈ ਤਾਲ।
ਨਹੀਂ, ਪੰਜਾਬ 'ਚ ਤਾਂ ਨਹੀਂ ਆਉਂਦੀ ਜੀ।
ਪਿੰਡਾਂ 'ਚ ਵਿਰੋਧ ਹੈਗਾ ਕਾਫੀ ਹੈ?
ਨਹੀਂ, ਸਾਡੇ ਵੱਲ ਨਹੀਂ ਹੈਗਾ ਵਿਰੋਧ ਇੰਨਾ। ਚਲੋ ਪਿੰਡਾਂ ਸਾਡੇ ਵੱਲ ਤਾਂ ਨਹੀਂ ਹੈਗਾ, ਹੋਰ ਏਰੀਏ 'ਚ ਹੈਗਾ, ਇੱਧਰ ਇੱਧਰ ਨਹੀਂ ਹੈਗਾ ਇੰਨਾ।
ਇੱਧਰ ਨਹੀਂ ਹੈਗਾ।
ਹੂੰ।
ਪਿੰਡਾਂ 'ਚ ਵਿਕਾਸ ਕੁਛ ਹੋਇਆ? ਕਹਿੰਦੇ ਸਰਕਾਰ ਦੋ ਸਾਲ ਤੋਂ ਕੰਮ ਕਰ ਰਹੀ ਹੈਗੀ ਹੈ, ਕਹਿੰਦੇ ਵੀ ਬਿਜਲੀ ਦੇ ਬਿੱਲ ਵੀ ਜ਼ੀਰੋ ਆਉਂਦੇ ਆ।
ਬਿਜਲੀ ਦੇ ਸਾਡਾ ਤਾਂ ਨਹੀਂ ਆਉਂਦਾ ਜੀ, ਆਉਂਦੇ ਹੋਣੇ ਵਿੱਚ ਅੱਧਿਆਂ ਦੇ ਆਉਂਦੇ ਆ, ਮਤਲਬ ਸਾਡਾ ਤਾਂ ਨਹੀਂ ਆਇਆ ਹਾਲੇ ਤੱਕ ਜ਼ੀਰੋ। ਗਰਮੀਆਂ 'ਚ ਤਾਂ ਨਹੀਂ ਆਉਂਦਾ ਕਦੇ, ਸਰਦੀਆਂ ਸੁਰਦੀਆਂ 'ਚ ਤਾਂ ਆਈ ਜਾਂਦੇ ਆ।
ਕੇਂਦਰ ਦੀ ਸਰਕਾਰ, ਕੇਂਦਰ ਵਾਸਤੇ ਇਲੈਕਸ਼ਨ ਹੈਗਾ ਇਹ।
ਕੇਂਦਰ ਦੀ ਸਰਕਾਰ ਤਾਂ ਦੇਖੋ ਹਵਾ ਤਾਂ ਜੇ ਦੇਖਿਆ ਜਾਵੇ ਤਾਂ ਇਸ ਵਾਰ ਪ- ਪੰਜਾਬ 'ਚ ਤਾਂ ਨਹੀਂ ਹੈਗੀ ਮੋਦੀ ਦੀ, ਸਿੱਧੀ ਗੱਲ। ਪੰਜਾਬ
ਪੰਜਾਬ 'ਚ ਕੀ ਲੱਗਦਾ ਕਿੱਧਰ ਨੂੰ ਹਵਾ ਵਹਿ ਰਹੀ ਹੈ?
ਪੰਜਾਬ
ਨਾ ਤਾਂ ਕੇਂਦਰ ਦੇ ਖਿਲਾਫ ਦੇ ਨਾਲ ਹੈਗੀ ਹੈ, ਨਾ ਪਿਛਲੀ ਵਾਰੀ ਵਾਲੀ ਹੈਗੀ ਹੈ।
ਹਾਂਜੀ, ਦੇਖੋ ਜੀ, ਹੁਣ ਆਪਣਾ ਲੋਕਾਂ 'ਤੇ ਡਿਪੈਂਡ ਕਰਦਾ ਜੀ, ਜ਼ਿਆਦਾਤਰ ਹੋ ਸਕਦਾ ਕਾਂਗਰਸ ਦੇ ਵੱਲ ਨੂੰ ਹੋ ਸਕਦਾ।
ਜ਼ਿਆਦਾ ਤੇ ਹਲਕਾ ਥੋੜੇ ਇੱਥੇ ਜਿਹੜੇ ਉਮੀਦਵਾਰ ਵੀ ਹੈਗੇ ਨੇ, ਉਹ ਵੀ ਕਾਂਗਰਸ ਤੋਂ ਆਏ ਨੇ।
ਹਾਂਜੀ, ਉਹ ਵੀ ਕਾਂਗਰਸ 'ਚੋਂ ਆਏ ਨੇ। ਇੱਥੇ ਦੀ ਤਾਂ ਹਵਾ ਦੇਖੋ, ਹੋ ਸਕਦਾ ਵੀ ਇੱਥੇ ਝਾੜੂ ਵਾਲੀ ਸੀਟ ਹੋ ਸਕਦੀ ਹੈ।
ਠੀਕ ਹੈ।
ਹਾਂਜੀ।
ਧਾਰਮਿਕ ਗੱਲਾਂ ਵੱਲ ਧਿਆਨ ਦਿੰਦੇ ਆ ਨਾ, ਲੱਖਾਂ ਰੁਪਏ ਮੰਦਰਾਂ ਤੇ ਲਾਉਂਦੇ ਆ, ਉੱਥੇ ਕੋਈ ਭਗਵਾਨ ਬੜਾ ਨਹੀਂ ਹੋ ਜਾਂਦਾ। ਬੇਰੁਜ਼ਗਾਰੀ ਇੰਨੀ ਹੈ, ਸੜਕਾਂ ਤੇ ਐਮ ਟੈਕ ਬੀ ਟੈਕ ਤਾਂ ਧੱਕੇ ਖਾ ਰਹੇ ਆ, ਉਹਨਾਂ ਬਾਰੇ ਕੋਈ ਮਿਨਿਸਟਰ ਸੋਚਦਾ ਹੀ ਨਹੀਂ। ਕੌਣ ਸੋਚਦਾ ਕਿਸੇ ਦੀ ਨੌਕਰੀ ਬਾਰੇ? ਵਿਕਲਾਂਗ, ਹੈਂਡੀਕੈਪ, ਕੋਟੇ, ਸਾਰਾ ਕੁਝ। ਜਿਹੜਾ ਕੁਪਰੈਕਸ਼ਨ ਹੈ, ਇੱਕ ਪਾਪੂਲੇਸ਼ਨ ਹੈ, ਇੱਕ ਪੋਲਿਊਸ਼ਨ ਹੈ, ਇਹ ਤਿੰਨ ਚੀਜ਼ਾਂ ਨੂੰ ਕੋਈ ਪੀਐਮ ਖਤਮ ਨਹੀਂ ਕਰ ਸਕਦਾ ਜਦ ਤੱਕ ਇੰਡੀਆ ਦੀ ਜਨਰੇਸ਼ਨ ਨਹੀਂ ਘਟਦੀ। ਇਹਦਾ ਕੋਈ ਹੱਲ ਨਹੀਂ, ਮੈਂ ਤਾਂ ਇਹੀ ਗੱਲ ਕਹੂੰਗਾ।
ਪੰਜਾਬ 'ਚ ਕੀ ਲੱਗਦਾ ਕਿ ਬੀਜੇਪੀ ਦਾ ਹੈ ਕੋਈ ਆਧਾਰ?
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੈ ਜਿਹੜੀ ਠੀਕ ਹੈ। ਉਹਨੇ ਜਿੱਦਾਂ ਕਿ ਬਹੁਤ ਜ਼ਿਆਦਾ ਗਰੀਬ ਲੋਕ ਨੇ, ਟੈਸਟ ਸਾਰੇ ਫ੍ਰੀ ਨੇ ਸਰਕਾਰੀ ਹਸਪੀਟਲਾਂ 'ਚ, ਐਮ ਆਰ ਆਈਆਂ ਫ੍ਰੀ, ਜਿਸ ਤਰ੍ਹਾਂ ਵੀ ਦਵਾਈਆਂ ਫ੍ਰੀ, ਕੁਛ ਤਾਂ ਫਾਇਦਾ ਹੋ ਰਿਹਾ ਨਾ, ਮਾੜਾ ਮੋਟਾ ਕੁਛ ਤਾਂ ਸੋਚਿਆ ਉਹਨਾਂ ਨੇ।
ਕੀ ਕੀ ਕੰਮ ਲੱਗਦਾ ਕਿ ਤੁਸੀਂ ਨੌਜਵਾਨ ਹੋ, ਕੀ ਕੀ ਕੰਮ ਲੱਗਦੇ ਨੇ ਜਿਹੜੇ ਹੋਏ ਨੇ ਤੇ ਲੱਗਦਾ ਕਿ ਦੁਬਾਰਾ ਫਿਰ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਣੀ ਹੈਗੀ ਹੈ?
ਇਹਨੇ ਸਭ ਤੋਂ ਪਹਿਲਾਂ ਤਾਂ ਸ- ਮਤਲਬ ਜਿਹੜਾ ਹੈਲਥ ਹੈ ਉਹ ਬੈ ਮਤਲਬ ਵਧੀਆ ਕਰਿਆ ਜੀ।
ਹੂੰ
ਅਤੇ ਇੱਕ ਹੋਰ ਐਜੂਕੇਸ਼ਨ ਵੀ ਠੀਕ ਹੋਇਆ ਜੀ ਪਹਿਲਾਂ ਤੋਂ।
ਹੂੰ
ਬਾਕੀ ਹਾਲੇ ਦੇਖੋ ਜੀ।
ਤੇ ਭਗਵੰਤ ਮਾਨ ਕਹਿੰਦੇ ਇਸ ਵਾਰ ਤੇਰਾਂ ਤੇਰਾਂ ਸੀਟਾਂ ਜਿੱਤ ਕੇ ਲੋਕਾਂ ਨੂੰ ਦੇ ਦੇਣੀਆਂ ਨੇ।
ਲੱਗਦਾ ਤਾਂ ਹੈ।
ਤੇ ਤੁਹਾਡੇ ਤਾਂ ਇੱਥੇ ਤੋਂ ਜਿਹੜੀ ਹੈਗੀ ਆ ਉਹ ਪਿਛਲੀ ਵਾਰ ਵੀ ਕਾਂਗਰਸ ਜਿੱਤੀ ਸੀਗੀ,
ਕਾਂਗਰਸ ਦਾ ਤਾਂ ਕੁਛ ਕਹਿ ਨਹੀਂ ਸਕਦੇ ਜੀ ਹਾਲੇ।
ਜੀਪੀ ਕਾਂਗਰਸ ਤੋਂ ਹੀ ਆਏ ਨੇ ਆਮ ਆਦਮੀ ਪਾਰਟੀ ਵਾਲੇ।
ਬਸ ਮੋਦੀ ਹਟਾਓ।
ਕੀ ਹੋਰ ਲੋਕਲ ਕੀ ਲੱਗਦਾ ਕਿ ਤੁਸੀਂ ਲੋਕਲ ਰਹਿਣ ਵਾਲੇ ਹੋ, ਕੀ ਦੀ ਹੈਗੀ ਨੇ ਫਤਿਹਗੜ੍ਹ ਸਾਹਿਬ ਦੀ ਜਾਂ ਸਰਹਿੰਦ ਦੀ ਸਮੱਸਿਆ ਕੀ ਹੈਗੀ ਲੋਕਲ, ਜਿਹੜੀ ਕੀ ਕੇਂਦਰ ਸਰ- ਜਿਹੜਾ ਹੈਗਾ ਉਹ ਕਰ ਸਕਦਾ ਸੀਗਾ, ਕੇਂਦਰ ਜਾਣਗੇ ਬੰਦੇ?
ਉਰੇ ਤਾਂ ਸਾਰਾ ਕੁਛ ਠੀਕ ਹੈ ਜੀ, ਕਿਉਂਕਿ ਹੋਸਪਿਟਲ ਵੀ ਜਿਹੜਾ ਸਿਵਲ ਹੋਸਪਿਟਲ ਹੈ ਉਹ ਪਹਿਲਾਂ ਤੋਂ ਕਾਫੀ ਵਧੀਆ ਬਣ ਗਿਆ ਜੀ। ਬਾਕੀ ਠੀਕ ਹੀ ਚੱਲ ਰਿਹਾ ਸਾਰਾ ਕੁਛ ਤਾਂ।
ਨੌਕਰੀਆਂ ਕਿੰਨੇ ਕੁ ਲੱਗੀਆਂ?
ਨੌਕਰੀਆਂ
ਰੋਜ਼ਗਾਰ ਦੇ ਜਿਹੜੇ ਅਫਸਰ ਆ ਮਿਲ ਰਹੇ ਹਨ?
ਹਾਂਜੀ, ਮਿਲ ਤਾਂ ਰਹੇ, ਨਿਊਜ਼ਪੇਪਰ ਤੋਂ ਪਤਾ ਲੱਗਦਾ, ਲੇਕਿਨ ਐਵੇਂ ਪਤਾ ਨਹੀਂ ਲੱਗਦਾ ਲੋਕਲ ਬੰਦਿਆਂ ਤੋਂ ਜੀ। ਨਿਊਜ਼ਪੇਪਰ ਵਗੈਰਾ ਤੋਂ ਪਤਾ ਲੱਗਦਾ ਕਿ ਹਾਂ, ਨੌਕਰੀਆਂ ਪੰਜਾਬ 'ਚ ਮਿਲ ਰਹੀਆਂ ਜੀ। ਬਾਕੀ।
ਠੀਕ। ਹਾਂਜੀ ਬਾਜੀ, ਕੀ ਨਾਂ ਜੀ?
विकास सैनी।
ਪ੍ਰਕਾਸ਼ ਜੀ, ਕਿੱਥੋਂ ਕਿੱਥੋਂ ਰਹਿਣ ਵਾਲੇ ਇੱਥੇ ਦੇ?
मैं भगवानपुर बरवाला पंचकुला।
पंचकुला से है।
जी सर।
तो आपके वहाँ इलेक्शन चल रहा है पूरा?
जी सर, हरियाणा में इलेक्शन है, हाँ जी।
है इलेक्शन बीजेपी की सरकार है?
हाँ, अभी तो है।
हैं?
जी सर।
अभी है मतलब कि आगे को नहीं लगता?
जी। नहीं नहीं, आगे भी होएगी।
आगे भी होएगी।
जी जी जी।
तो पंजाब में यहाँ काम करने आते हैं?
अ, मैं यहाँ एक मीटिंग के लिए आया था।
तो कितना इलेक्शन ਦਾ?
ਦੇਖੋ ਜੀ, ਇਲੈਕਸ਼ਨ ਦਾ ਸਾਰੇ ਜ਼ੋਰ ਹੈ ਜੀ, ਮਤਲਬ ਕਿ ਪਾਰਟੀ ਕੋਈ ਵੀ ਹੋਵੇ, ਉਹਦੇ ਇਹ ਤਾਂ ਕਹਿੰਦੇ ਵੀ ਪੰਜ ਸਾਲ, ਸਾਢੇ ਪੰਜ ਸਾਲ ਉਹਨਾਂ ਦੇ, ਪੰਜ ਸਾਲ ਉਹਨਾਂ ਦੇ, ਇਹਨਾਂ ਦਾ ਆਪਸ ਵਿੱਚ ਵੰਡੇ ਹੋਏ ਨੇ, ਮਤਲਬ ਕਿ ਵੀ ਬਾਕੀ ਇਹਨਾਂ ਦੇ ਪਾਰਟੀ।
ਪਰ ਇਸ ਵਾਰ ਤਾਂ ਬਦਲਾਅ ਆ ਗਿਆ ਸੀਗਾ, ਉਹ ਪੰਜ ਸਾਲ ਵਾਲੇ ਤਾਂ ਭੇਜਤੇ, ਬਦਲਾਅ ਵਾਲੇ ਆ ਗਏ ਇਸ ਵਾਰ ਤਾਂ।
ਹਾਂਜੀ, ਹੁਣ ਦੇਖੋ ਜੀ, ਹੁਣ ਸ- ਮੇਰੇ ਲਈ ਤਾਂ ਸਾਰੇ ਇੱਕੋ ਜਿਹੇ ਨੇ, ਚਾਹੇ ਪੰਜ ਸਾਲ ਉਹ ਕਰ ਲੈਣ, ਚਾਹੇ ਪੰਜ ਸਾਲ ਉਹ ਕਰ ਲੈਣ। ਇਹ ਤਾਂ ਰਲੀ ਮਿਲੀ ਸਰਕਾਰ ਹੈ ਜੀ। ਇਹ ਤਾਂ ਕਦੇ ਉਹ ਕਦੇ ਉਹ ਵਾਅਦੇ ਕਰ ਦਿੰਦੇ ਆ, ਕਦੇ ਉਹ ਵਾਅਦੇ ਕਰ ਦਿੰਦੇ ਆ, ਬਈ ਕਰਦੇ ਕਰਾਉਂਦੇ ਕੁਛ ਨਹੀਂ ਹੈ। ਸਿਸਟਮ ਸਾਰਾ ਉੱਥੇ ਉੱਥੇ ਦਾ ਉੱਥੇ ਹੀ ਹੈ।
ਕਹਿੰਦੇ ਵੀ ਦੋ ਸਾਲ 'ਚ ਕਾਫੀ ਕੰਮ ਹੋਏ ਨੇ, ਹਸਪਤਾਲ ਬਣੇ ਨੇ, ਐਜੂਕੇਸ਼ਨ ਦਾ ਕੰਮ ਹੋਇਆ।
ਚੱਲ ਬਣਿਆ, ਮਤਲਬ ਕਿ ਹੁਣ ਜਿਹੜੀ ਆ ਮਤਲਬ ਕਿ ਜਿਵੇਂ ਮਹੱਲੇ ਪੜੋਸ ਦੇ ਵਿੱਚ ਖੋਲੀ ਵੀਆਂ ਡਿਸਪੈਂਸਰੀਆਂ, ਮਤਲਬ ਕਿ ਹੈਗੀਆਂ, ਮਤਲਬ ਕਿ ਉਹ ਸਿਸਟਮ ਇਹਨਾਂ ਦਾ ਠੀਕ ਹੈ। ਚਲੋ ਗਰੀਬ ਬੰਦੇ ਲਈ ਬਈ ਹਰ ਇੱਕ ਮਤਲਬ ਕਿ ਸ਼ਹਿਰ ਦੇ ਵਿੱਚ ਡਿਸਪੈਂਸਰੀ ਖੁੱਲ੍ਹੀ ਹੈ, ਉਹਦੇ ਵਿੱਚ ਗਰੀਬ ਬੰਦਾ ਮਤਲਬ ਕਿ ਦਵਾਈਆਂ ਦਵਾਈਆਂ ਲੈ ਲੈਂਦਾ ਹੈ।
ਜ਼ੀਰੋ ਬਿੱਲ ਜਿਹੜਾ ਆਉਂਦਾ ਬਿਜਲੀ ਦਾ, ਉਹਦਾ ਕੋਈ ਅਸਰ ਦਿਖਾਈ ਦਿੰਦਾ?
ਨਹੀਂ, ਬਿਜਲੀ ਬਿੱਲ ਦੇਖੋ ਹੁਣ ਤਾਂ ਮਤਲਬ ਕੋਈ ਨਹੀਂ ਆਉਂਦਾ ਹੈ। ਮਤਲਬ ਕਿ ਪਹਿਲਾਂ ਮਤਲਬ ਯੂਨਿਟ ਤੋਂ ਪਹਿਲਾਂ ਢਾਈ ਸੌ ਦੀ, ਹੁਣ ਭਗਤ ਮਾਨ ਦੇ ਮਤਲਬ ਥੋੜ੍ਹੀ ਹੋਰ ਵਧਾ ਤੀ ਹੈ, ਮਤਲਬ ਕਿ ਮਤਲਬ ਕਿ ਉਹ ਤੋਂ
ਕਿਉਂਕਿ ਜਿਹਦੇ ਬਿੱਲ ਆਉਂਦਾ ਹੈ ਜ਼ਿਆਦਾ ਆਉਂਦਾ,
ਨਹੀਂ, ਹੁਣ ਤਾਂ ਕੋਈ ਬਿੱਲ ਨਹੀਂ ਆਉਂਦਾ ਜੀ। ਹੁਣ ਤਾਂ ਪਹਿਲਾਂ ਆਉਂਦੀ ਸੀ ਬਿੱਲ ਜ਼ਿਆਦਾ, ਹੁਣ ਤਾਂ ਮਤਲਬ ਕਿ ਮਾਫ ਹੀ ਹੈ ਬਿਜਲੀ ਤਕਰੀਬਨ ਸਾਰਿਆਂ ਦੀ। ਹਾਂਜੀ ਹਾਂਜੀ,
ਉਹਦਾ ਅਸਰ ਕੋਈ ਨਹੀਂ ਹੈ, ਉਸ ਦਾ ਅਸਰ ਨਹੀਂ ਕੋਈ।
ਕਿੱਦਾਂ ਸਮਝਿਆ ਨਹੀਂ ਮੈਂ ਤੁਹਾਡੀ ਗੱਲ।
ਜੋ ਬਿੱਲ ਜ਼ੀਰੋ ਆ ਰਹੇ ਹੈ ਉਹਦਾ ਕੋਈ ਅਸਰ ਨਹੀਂ ਹੋਏਗਾ ਇਲੈਕਸ਼ਨ 'ਚ?
ਇਲੈਕਸ਼ਨ ਦੇ ਵਿੱਚ ਦੇਖੋ ਉਹੀ ਸਿਸਟਮ ਤੁਹਾਨੂੰ ਦੱਸ ਕੇ ਹਟਿਆ ਮੈਂ, ਉਹੀ ਸਿਸਟਮ ਹੈ ਸਾਰਾ ਕੁਝ ਜੀ।
ਸਿਸਟਮ ਹੈਗਾ ਆ ਉਹ।
ਹਾਂਜੀ,
ਤੇ ਖੰਨੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈਗਾ ਪੂਰਾ?
ਖੰਨੇ ਵਿੱਚ ਜਿਸ ਤਰ੍ਹਾਂ ਦੇ ਪਹਿਲਾਂ ਸੀਗਾ, ਹੁਣ ਵੀ ਉੱਦਾਂ, ਹੁਣ ਵੀ ਉੱਦਾਂ ਪਹਿਲਾਂ ਵੀ ਸੀਗਾ। ਮਤਲਬ ਕਿ ਜ਼ਿਆਦਾ ਮਤਲਬ ਕਿ ਜ਼ੋਰ ਮਤਲਬ ਕਿ ਇਹਨਾਂ ਦਾ ਹੀ ਲੱਗਦਾ, ਮਤਲਬ ਕਿ ਮਤਲਬ ਕਿ ਆਮ ਪਾਰਟੀ ਦਾ ਹੀ, ਮਤਲਬ ਕਿ ਆਮ ਪਬਲਿਕ ਨੂੰ, ਲੋਕਾਂ ਨੂੰ ਇੱਦਾਂ ਹੈ, ਮਤਲਬ ਕਿ ਪਹਿਲਾਂ ਅਕਾਲੀ ਦਲ ਵੀ ਆਏ ਆ, ਮਤਲਬ ਕਿ ਰਾਜ ਕਰਕੇ ਗਏ ਆ, ਉਹਨਾਂ ਨੇ ਪਹਿਲਾਂ ਕੁਛ ਨਹੀਂ ਕੀਤਾ।
ਹਾਂ ਭਾਈ,
ਕਾਂਗਰਸ ਨੇ ਰਾਜ ਕੀਤਾ ਪਹਿਲਾਂ, ਉਹਨਾਂ ਨੇ ਵੀ ਕੁਛ ਨਹੀਂ ਕੀਤਾ। ਹੁਣ ਵੀ ਮਤਲਬ ਕਿ ਜਿਵੇਂ ਕਹਿੰਦੇ ਨੇ ਵੀ ਖਜ਼ਾਨੇ ਖਾਲੀ ਪਏ ਆ, ਉਹ ਖਜ਼ਾਨੇ ਦੇ ਖਜ਼ਾਨੇ ਹੁਣ ਵੀ ਖਾਲੀ ਪਏ ਆ। ਉਹ ਜਿੱਦਾਂ ਹੁਣ ਭਗਤ ਮਾਨ ਨਵੀਂ ਸਰਕਾਰ ਆਈ ਹੈ, ਹੁਣ ਕਰੂਗਾ ਵੀ ਕੀ ਉਹ ਜੋ ਖਜ਼ਾਨੇ ਤਾਂ ਖਾਲੀ ਪਏ ਆ ਉਹ।
ਤੁਸੀਂ ਕਿੱਥੇ ਰਹਿਣ ਵਾਲੇ ਆ?
ਮੈਂ ਸਰ ਡਿਸਟ੍ਰਿਕਟ ਨਵਾਂ ਸ਼ਹਿਰ ਦਾ ਰਹਿਣ ਵਾਲਾ ਜੀ।
ਮਲਵਿੰਦਰ ਸਿੰਘ ਕੰਗ, ਠੀਕ ਹੈ, ਵਿਜੇਂਦਰ ਸਿੰਗਲਾ ਹੈ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ।
ਜੀ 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 ਜੀ
ਤੇ ਕੀ ਲੱਗਦਾ ਤੁਹਾਨੂੰ ਐਤਕੀ? ਪਿਛਲੀ ਵਾਰ ਤਾਂ ਕਾਂਗਰਸ ਦੇ ਸੀਗੇ ਮਨੀਸ਼ ਤਿਵਾੜੀ, ਉਹ ਚੰਡੀਗੜ੍ਹ ਚਲੇ ਗਏ।
ਸਰ ਨਹੀਂ, ਤੇ ਐਦਾਂ ਨਾ ਸਰ, ਇਲੈਕਸ਼ਨ ਦਾ ਮੈਨੂੰ ਲੱਗਦਾ ਨਹੀਂ ਇਸ ਵਾਰੀ ਕੋਈ ਪਿਕਚਰ ਥੋੜੀ ਪੰਜਾਬ ਦੀ ਜ਼ਿਆਦਾ ਕਲੀਅਰ ਜੀ ਹੈ ਨਹੀਂ।
ਹੂੰ
ਨਹੀਂ, ਮਤਲਬ ਇਹ ਇੱਕ ਸੀਕ੍ਰੇਟ ਹੀ ਸਮਝੋ ਤੁਸੀਂ, ਜਿਹੜਾ ਚਾਰ ਤਰੀਕ ਨੂੰ ਖੁੱਲ੍ਹ ਕੇ ਸਾਹਮਣੇ ਆਊਗਾ ਲੋਕਾਂ ਦੇ ਕਿ ਕੀ।
ਨਹੀਂ, ਪਰ ਦੇਖੋ ਮੌਜੂਦਾ ਸਰਕਾਰ ਦੀ ਗੱਲ ਕਰਦੇ ਨਾ, ਸਰਕਾਰ ਕਹਿੰਦੀ ਹੈ ਕਿ ਮੈਂ ਵੋਟ ਲੈਣੀ ਹੈ ਕਿ ਕੰਮ ਦੇ ਉੱਪਰ ਵੋਟ ਚਾਹੀਦੀ ਹੈ, ਅਸੀਂ ਇਹ ਕੰਮ ਕੀਤੇ ਦੋ ਸਾਲ 'ਚ। ਉਹ ਸਰਕਾਰ ਕੰਮ ਗਿਣਾਉਂਦੀ ਹੈ ਆਪਣੇ, ਤੇ ਉਹ ਕਹਿੰਦੇ ਵੀ ਇਸ ਦੇ ਤਹਿਤ ਲੋਕੀ ਸਾਡੀਆਂ ਤੇਰਾਂ ਜ਼ੀਰੋ ਕਰ ਦੇਣਗੇ।
ਸਰ ਤੁਸੀਂ ਇਹ ਦੇਖੋ, ਮਤਲਬ ਮੋਸਟਲੀ ਸਰਕਾਰ ਕਿਸੇ ਦੀ ਵੀ ਬਣ ਜਾਵੇ, ਹੈ ਨਾ ਜੀ, ਸਾਰੀ ਦੀ ਸਾਰੀਆਂ ਨੀਤੀਆਂ ਜਿਹੜੀਆਂ ਲੋਕ ਲੁਭਾਵਨ ਹੁੰਦੀਆਂ। ਭਗਵੰਤ ਮਾਨ ਜੀ ਨੇ ਦੋ ਚੀਜ਼ਾਂ ਤੇ ਇਲੈਕਸ਼ਨ ਲੜਿਆ ਸੀਗਾ, ਐਜੂਕੇਸ਼ਨ ਔਰ ਮਤਲਬ ਹੈਲਥ ਤੇ। ਮਤਲਬ ਮੈਂ ਖੁਦ ਇੱਕ ਜਿਹੜੀ ਸੁਸਾਇਟੀ ਹੈ ਜਿਹਨਾਂ ਦਾ ਰਿਪਰੈਜ਼ੈਂਟੇਟਿਵ ਹੈ ਮੈਂ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦਾ। ਸੋ ਅਸੀਂ ਕਈ ਸਾਰੇ ਮਿਨਿਸਟਰਸ ਨੂੰ ਈਵਨ ਪਿੱਛੇ ਮਿਲਣ ਦੀ ਕੋਸ਼ਿਸ਼ ਤੱਕ ਕੀਤੀ ਅਸੀਂ, ਜਿੰਨੇ ਅਸੀਂ ਪੂਰੇ ਡਿਸਟ੍ਰਿਕਟ ਦੇ ਸੀਗੇ ਪੰਜਾਬ ਚੋਂ। ਸੋ ਸਾਨੂੰ ਮਿਲਣ ਤੱਕ ਦਾ ਟਾਈਮ ਨਹੀਂ ਮਿਲਦਾ ਹੈਗਾ ਮਿਨਿਸਟਰਸ ਨੂੰ। ਇਹ ਪਹਿਲੇ ਚਾਹੇ ਬਹੁਤ ਗੱਲਾਂ ਕਰਕੇ ਨਾ ਇਲੈਕਸ਼ਨ ਜਿੱਤ ਜਾਂਦੇ ਨੇ, ਅੱਗੇ ਆ ਜਾਂਦੇ ਨੇ, ਪਰ ਨਹੀਂ ਕਰਦੇ ਕੁਝ ਨਹੀਂ ਹੈ।
ਕਿੱਦਾਂ ਇਲੈਕਸ਼ਨ ਦਾ ਬਾਰੇ ਦੱਸੋ ਕੁਛ, ਕਿਸ ਤਰ੍ਹਾਂ ਦਾ ਮਾਹੌਲ ਹੈ ਕੀ?
ਮੈਂ ਕੁਛ
ਐਜੂਕੇਸ਼ਨ ਬੱਚਿਆਂ ਵਾਸਤੇ ਸਰਕਾਰ ਨੇ ਕੀਤੀ ਹੈ ਜਾਂ ਕੋਈ ਸੈਂਟਰ ਗਵਰਨਮੈਂਟ ਕਰ ਰਹੀ ਹੈ, ਕੁਛ ਨਾ ਕੁਛ ਦੱਸੋ ਕੀ ਗੱਲ ਹੈ, ਕਿਉਂਕਿ ਜੋ ਇਲੈਕਸ਼ਨ ਹੈਗਾ ਉਹਦੇ 'ਚ ਜਿਹੜੀ ਵੋਟਰ ਨੇ ਉਹਨਾਂ ਦੀ ਆਵਾਜ਼ ਬਹੁਤ ਦੂਰ ਤੱਕ ਜਾਂਦੀ ਹੈ ਔਰ ਇੱਕ ਇੱਕ ਵੋਟ ਕੰਮ ਕਰਦੀ ਹੈ।
किसके बारे में पूछ रहे हैं आप?
कोई इलेक्शन में क्या है?
इलेक्शन किसके बारे में पूछ रहे हैं? कांग्रेस के बारे में पूछ रहे हैं तो कांग्रेस का तो कोई चांस ही नहीं है, क्योंकि वो जो एक टॉफ़ी होती है ना, वो आज की डेट में लेडीज़ को एक टॉफ़ी बांट रहे हैं कि एक लाख रुपए सालाना मिलेगा, ये होगा वो होगा, उससे नहीं होता, काम करने से होता। आप आम आदमी पार्टी कह सकते हो थोड़ा बहुत, उतना भी नहीं कह सकते।
ਆਮ ਆਦਮੀ ਪਾਰਟੀ?
बट जहाँ तक बीजेपी को कहोगे, बीजेपी को मुझे चांस नहीं लगता, जो डिस्ट्रीब्यूट यहाँ चल रहा है अ, किसानों और उनके बीच में।
ਕੋਈ ਲੱਗਦਾ ਨਹੀਂ ਵੀ ਐਜੂਕੇਸ਼ਨ ਦੇ ਸਿਸਟਮ 'ਚ ਕੋਈ ਫਰਕ ਆਇਆ ਹੈਗਾ ਆ, ਬੱਚਿਆਂ ਨੂੰ ਕੋਈ ਅੱਛੀ ਐਜੂਕੇਸ਼ਨ ਮਿਲਣ ਲੱਗੀ ਹੈਗੀ ਆ?
थोड़ा बहुत कह सकते हो, बहुत ज़्यादा नहीं कह सकते।
ਦੋ ਸਾਲ ਦਾ ਸਮਾਂ ਬੀਤਿਆ, ਦੋ ਸਾਲ ਦਾ ਸਮਾਂ ਗੁਜ਼ਰਿਆ ਹਲੇ।
हाँ जी, हाँ अभी तो दो साल हैं, बाकी देखो क्या होता है आगे, हो सकता है कुछ और अच्छा करे।
ਕੋਈ ਸੁਜੈਸ਼ਨ ਹੈ?
सजेशन क्या देना है, बस ये है कि थोड़ा सा इनको काम करना चाहिए। जो ये वादे करते हैं, जो ये कहते हैं, उस पर ये इतना नहीं उतरते जितना इनको करना चाहिए काम।
ਰਹਿ ਗਿਆ ਕੋਈ ਵਾਅਦਾ ਹਜੇ?
हाँ जी सर, वादा तो आप भी जानते हैं, हम भी जानते हैं, पब्लिक क्या मिलता है वादे में सबको पता है।
ਕੋਈ ਵਾਅਦਾ ਰਹਿ ਗਿਆ ਹੈ ਅਭੀ? मोहाली शहर तो पोस्टर भरे पड़े हैं।
हाँ जी,
मोहाली शहर में पोस्टर लगे हुए हैं बहुत ज़्यादा।
बस बहुत ज़्यादा, बस पोस्टर ही है सर, वो पोस्टर ही है। जब इनका इलेक्शन का टाइम आता है तो पोस्टर ही पोस्टर होते हैं, ऐसा कुछ नहीं है कि कुछ नहीं होता। अभी मैं खरड़ में थी, सॉरी खन्ना थी, खन्ना पे भी वो कांग्रेस का वो सारा मार्केट के अंदर चल रहा है, ठीक है, चलता रहता है सर। आने का देखो क्या होता है, कौन आती है, बट कांग्रेस का तो चांस नहीं।
ਹਾਂਜੀ ਸਰ, ਕੀ ਹਾਲ ਚਾਲ ਹੈ ਜੀ? ਕੀ ਨਾਂ ਤੁਹਾਡਾ?
ਨਰਿੰਦਰਪਾਲ ਸਿੰਘ ਜੀ।
ਕਿਹੜਾ ਭਾਜੀ, ਕਿੱਥੋਂ ਰਹਿਣ ਵਾਲੇ ਆ?
ਮੈਂ ਜੀ ਖਰੜ ਦਾ ਰਹਿਣ ਵਾਲਾ।
ਅੱਛਾ, ਤੇ ਕਿੱਦਾਂ ਲੱਗਦਾ ਇਲੈਕਸ਼ਨ ਦਾ ਇਸ ਵਾਰ ਵੀ ਚੁਕਾਉਣਾ ਮੁਕਾਬਲਾ ਹੈ? ਪਹਿਲਾਂ ਅਕਾਲੀ ਬੀਜੇਪੀ ਇਕੱਠੇ ਸੀਗੇ।
ਇਲੈਕਸ਼ਨ ਦਾ ਕੀ ਲੱਗਣਾ ਜੀ, ਇਹਨਾਂ ਨੂੰ ਤਾਂ ਪਤਾ ਪਈ ਵੀ ਸਾਰਿਆਂ ਨੂੰ।
ਹੂੰ
ਕੋਈ ਮਰਜ਼ੀ ਆ ਜਾਵੇ, ਜਿਹੜੀ ਮਰਜ਼ੀ ਪਾਰਟੀ ਆ ਆ ਜਾਵੇ, ਉਹਨੂੰ ਬਈ ਮੇਰਾ ਮੁੰਡਾ ਬਣ ਜਾਵੇ ਪ੍ਰਧਾਨ, ਮੇਰਾ ਮੁੰਡਾ ਮੰਤਰੀ ਬਣ ਜਾਵੇ, ਮੇਰਾ ਮੁੰਡਾ। ਜਨਤਾ ਦੀ ਕਿਸੇ ਨੂੰ ਪਰਵਾਹ ਨਹੀਂ ਹੈਗੀ। ਕੋਈ ਸੁਹਿਰਦ ਨਹੀਂ ਹੈ ਦੇਸ਼ ਪ੍ਰਤੀ, ਨਾ ਬੀਜੇਪੀ ਨਾ ਕਾਂਗਰਸ ਨਾ ਕੋਈ ਕੋਈ ਸਭ ਨੂੰ ਆਪੋ ਤਪੀ ਪਈ ਹੈ। ਹੁਣ ਜਿਹਨੂੰ ਪੈਸੇ ਮਿਲਦੇ ਆ ਉੱਧਰ ਹੋ ਜਾਂਦਾ, ਪੈਸਿਆਂ ਦੀ ਗੇਮ ਹੈ। ਕੁਛ ਗੇਮ ਪੋਲੀਟਿਕਸ ਸਮਝ ਨਹੀਂ, ਪੋਲੀਟਿਕਸ ਪੋਲੀਟਿਕਸ ਹੈ ਕੀ ਹੈ ਪੋਲੀਟਿਕਸ। ਉਹ ਇਸ ਦੇਖ ਲਓ ਜੱਟਾਂ ਦਾ ਕਿੰਨਾ ਬੁਰਾ ਹਾਲ ਹੈ, ਜ਼ਿਮੀਂਦਾਰਾਂ ਦਾ ਕਿੰਨਾ ਬੁਰਾ ਹਾਲ ਕਰਿਆ। ਇਹ ਕਹਿੰਦੇ ਜੀ ਉਹਨਾਂ ਨੇ ਇੱਟੇ ਇੱਟਾਂ ਮਾਰੇ, ਵੱਟੇ ਮਾਰੇ, ਥੋੜ੍ਹਾ ਬੁਰਾ ਹਾਲ ਕਰਿਆ ਉਹਨਾਂ ਨੇ। ਆਖਰ ਸਭ ਆਪਣੇ ਦੇਸ਼ ਦੇ ਨਾਗਰਿਕ ਹੈ, ਕਿਸੇ ਨਾਗਰਿਕ ਨੂੰ ਹੱਕ ਨਹੀਂ ਹੈ ਕੋਈ ਆਪਣਾ ਗੱਲ ਕਰਨ ਦਾ। ਕੋਈ ਵਿਚਾਰਾ ਸਾਡਾ ਗਰੀਬ ਮਾਤੜ ਤੁਹਾਡੇ ਵਰਗਾ ਫਸ ਜਾਵੇ ਤਾਂ ਉਹਦੇ ਲਈ ਸਾਰੇ ਕਾਨੂੰਨ ਲਈ ਕੋਈ ਕਾਨੂੰਨ ਨਹੀਂ ਹੈ। ਜਿਹੜਾ ਮਰਜ਼ੀ ਆ ਜਾਵੇ, ਇਸ ਤਾਂ ਇਹੀ ਕੰਮ ਕਰਨਾ, ਆਪਣੇ ਰੋਟੀ ਖਾਣੀ ਕਮਾਉਣਾ, ਸਾਨੂੰ ਕੀ ਫਰਕ ਪੈਣਾ? ਕੁਛ ਨਹੀਂ ਫਰਕ ਪੈਣਾ ਹੈਗਾ।
ਪਰ ਵੋਟ ਤਾਂ ਪਾਣੀ ਚਾਹੀਦੀ ਹੈ।
ਵੋਟ ਤਾਂ ਪਾਵਾਂਗੇ ਵੇ ਨਹੀਂ, ਵੋਟ ਤੋਂ ਨਹੀਂ ਪਿੱਛੇ ਭੱਜਦੇ, ਪਰ ਲੇਕਿਨ ਕੁਛ ਵੋਟ ਪਾ ਕੇ ਮਿਲਦਾ ਕੁਛ ਨਹੀਂ ਹੈਗਾ। ਕੋਈ ਵੋਟ ਪਾਉਣ ਦਾ ਸਵਾਦ ਵੀ ਨਹੀਂ ਹੈ ਵੋਟ ਪਾਉਣ ਦਾ। ਵੋਟ ਬੰਦਾ ਕਿਹਨੂੰ ਪਾਵੇ? ਉਹ ਅਕਾਲੀ ਦਲ ਕਹਿੰਦਾ ਮੈਂ ਆਇਆ, ਉਹ ਕਹਿੰਦਾ ਮੈਂ ਇੱਦਾਂ, ਪਰ ਮਾਨ ਸਾਹਿਬ ਕਹਿੰਦੇ ਮੈਂ ਇੱਦਾਂ, ਬੀਜੇਪੀ ਕਹਿੰਦੀ ਅਸੀਂ ਇੱਦਾਂ। ਹੁਣ ਗੱਲ ਸੁਣੋ ਮੇਰੀ, ਬੀਜੇਪੀ ਨੇ ਕਿੰਨਾ ਸਟੰਟ ਕਰ ਰਹੇ ਹੈ, ਐਸੇ ਆਪਕਾ ਐਸਾ ਹੋ ਜਾਏਗਾ, ਐਸਾ ਹੋ ਜਾਏਗਾ, ਐਸਾ ਹੋ ਜਾਏਗਾ। ਕੋਈ ਸਿਸਟਮ ਹੀ ਨਹੀਂ ਹੈ, ਕੋਈ ਕਿਸੇ ਪ੍ਰਤੀ ਕੋਈ ਸੁਹਿਰਦਤਾ ਨਹੀਂ ਹੈਗੀ। ਸਭ ਆਪਣੇ ਘਰ ਭਰ ਰਹੇ ਨੇ ਕੁੱਲ ਮਿਲਾ ਕੇ ਜੀ। ਨੰਬਰ ਦੋ ਤੇ ਦੇਖੋ, ਜਿਹੜਾ ਮਸ਼ੀਨਾਂ ਦੀ ਕਾਊਂਟਿੰਗ ਹੁੰਦੀ ਹੈ, ਉਹ 'ਚ ਕਿਤੇ ਇੰਨਾ ਕਦੇ ਇੰਨਾ ਕਦੇ ਕੰਮ ਹੋਇਆ ਵੀ ਇੱਕ ਪਾਰਟੀ ਇੰਨੀ ਵੋਟ ਲੈ ਜਾਵੇ ਤੇ ਦੂਜੀ ਪਾਰਟੀ ਬਿਲਕੁਲ ਜ਼ੀਰੋ ਹੋ ਜਾਵੇ? ਸਭ ਮਸ਼ੀਨਾਂ ਦੀ ਹੇਰਾ ਫੇਰੀ, ਮਸ਼ੀਨ ਸੈਂਟਰ ਕੋਲ ਹੈ ਸਾਰੇ, ਬਟਨ ਉਹਨਾਂ ਕੋਲ ਹੈ, ਜਿੱਥੇ ਉਹਨਾਂ ਨੇ ਕਹਿਣਾ ਉਹੀ ਕੰਮ ਹੋਣਾ। ਇਸ ਟਾਈਮ ਤੇ ਡਿਕਟੇਟਰਸ਼ਿਪ ਹੈ ਪੂਰੀ ਆਪਣੇ ਹਿੰਦੁਸਤਾਨ।
ਪਰ ਉਸੀ ਮਸ਼ੀਨਾਂ ਨਾਲ ਕਾਂਗਰਸ ਦੀ ਸਰਕਾਰ ਪੰਜਾਬ 'ਚ ਬਣੀ, ਦਿੱਲੀ 'ਚ ਬਣੀ, ਉਸੀ ਮਸ਼ੀਨਾਂ ਨਾਲ।
ਹੈ ਜੀ, ਉਹਨਾਂ ਦਾ ਉਹੀ ਕੰਮ ਕਰ ਰਹੇ ਨੇ ਜੀ। ਉਹ ਤਾਂ ਉਹਨਾਂ ਜਿੱਥੇ ਨਹੀਂ ਚਲੀ, ਬਾਕੀ ਸਾਰੇ ਅਲਟੀਮੇਟਲੀ ਤਾਂ ਮਸ਼ੀਨਾਂ ਕੰਮ ਕਰ ਰਹੀਆਂ ਉਹਨਾਂ ਦੀਆਂ। ਜਿੱਥੇ ਉਹਨਾਂ ਦਾ ਪੂਰਾ ਕਬਜ਼ਾ, ਉਹਨਾਂ ਦਾ ਪੂਰਾ ਹੋਲਡ ਹੈ, ਉੱਥੇ ਮਸ਼ੀਨਾਂ ਨੂੰ ਪੂਰੀ ਦੁਰਵਰਤੋਂ ਹੋ ਰਹੀ ਮਸ਼ੀਨਾਂ ਦੀ ਉੱਥੇ। ਹੁਣ ਬੰਦੀ ਸਿੰਘ ਬੈਠੇ ਪੈਂਤੀ ਸਾਲ ਦੇ ਬੈਠੇ ਅੰਦਰ, ਠੀਕ ਹੈ, ਜਿਹੜੇ ਜਿਨ੍ਹਾਂ ਨੇ ਇੰਦਰਾ ਗਾਂਧੀ ਮਾਰੀ ਹੈ, ਜਿਨ੍ਹਾਂ ਨੇ ਜਿਹਨੇ ਰਾਜੀਵ ਗਾਂਧੀ ਮਾਰਿਆ, ਉਹ ਉਹਨਾਂ ਨੂੰ ਸਜ਼ਾ ਮੁਕਤ ਹੋ ਗਏ। ਜਿਨ੍ਹਾਂ ਨੇ ਚੁਰਾਸੀ ਦੰਗੇ ਕਰੇ ਆ, ਸਾਰੇ ਬੰਦੇ ਬਰੀ ਹੋ ਗਏ। ਉਹ ਇਹਨਾਂ ਦਾ ਕੀ ਕਸੂਰ ਹੈ ਦੱਸੋ ਇਹਨਾਂ ਦਾ? ਇਹ ਪੈਂਤੀ ਸਾਲ ਹੋਏ ਬੈਠੇ, ਪੈਂਤੀ ਸਾਲ ਕੋਈ ਅਧਿਕਾਰ ਰਾਈਟ ਹੈ ਪੈਂਤੀ ਸਾਲ ਇਹਨੂੰ ਅੰਦਰ ਕਰਨ ਦਾ ਇਹਨਾਂ ਨੂੰ? ਇਹ ਕੀ ਸਭ ਬੋਲੀਆਂ ਸਰਕਾਰਾਂ ਨੇ ਆਪਣੇ ਰੋਟੀਆਂ ਸੇਕ ਰਹੀਆਂ ਨੇ ਧਾਰਮਿਕ ਤੌਰ।
ਬੰਦੀ ਸਿੰਘ ਅ, ਹਰੀਆ ਹੋਣੇ ਚਾਹੀਦੇ ਆ।
ਨਾ ਨਾ, ਤੁਸੀਂ ਦੱਸੋ ਨਹੀਂ ਹੋਣੇ ਚਾਹੀਦੇ ਰਿਹਾ? ਤੁਸੀਂ ਆਪ ਦੱਸੋ।
ਮੋਰ- ਮੋਰਚਾ ਲੱਗਿਆ
ਨਹੀਂ, ਮੋਰਚਾ ਲੱਗਿਆ, ਰਿਹਾ ਹੋਣੇ ਚਾਹੀਦੇ ਨਹੀਂ ਹੁੰਦੇ। ਇਹ ਤਾਂ ਮਤਲਬ ਇਨਸਾਨੀ ਨਾਤੇ ਰਿਹਾ ਹੋਣੇ ਚਾਹੀਦੇ, ਪਰ ਰਿਹਾ ਕਿਉਂ ਨਹੀਂ ਕਰਦੇ ਇਹਨਾਂ ਨੂੰ? ਕਿਉਂ ਨਹੀਂ ਕਰਦੇ? ਸਿਰਫ ਵੋਟਾਂ ਦੀ ਰਾਜਨੀਤੀ ਹੈ। ਉਹ ਕਹਿੰਦੇ ਬਸ ਫਲਾਣਾ ਜੀ ਐ ਹੈ, ਉਹ ਹੈ, ਜਿਨ੍ਹਾਂ ਦੇ ਪੈਰ 'ਚ ਬਟੇਰਾ ਜੀ ਉਹਨਾਂ ਦੀ ਘੁੱਗੀ ਹੈ, ਬਾਕੀ ਸਭ ਫੇਲ ਹੈ ਕੰਮ। ਜੇ ਘੱਟ ਹੈ ਜੀ, ਉਹ ਤਾਂ ਹੀ ਫਿਰ ਇਹਨਾਂ ਦੀ ਸਿਆਸਤ ਹੈ, ਉਹ ਤਾਂ ਇਹਨਾਂ ਨੇ ਉਹ ਤਾਂ ਦਿਖਾਣਾ ਲੋਕਾਂ ਨੂੰ ਅਸੀਂ ਘੱਟ ਗਿਣਤੀ ਬਣਾਈ ਹੈ।
ਉਦੋਂ ਪੰਜਾਬ ਦੇ ਲਾਲਪੁਰਾ ਜੀ ਬਣੇ ਹੋਏ ਉੱਥੇ ਚੇਅਰਮੈਨ ਨੇ ਉਹ।
ਇਹ ਤਾਂ ਗਿਆਨੀ ਜੈਲ ਸਿੰਘ ਵੀ ਉਹ ਸੀ ਮੁੱਖ ਮੰਤਰੀ, ਆਪਣੇ ਪ੍ਰੈਜ਼ੀਡੈਂਟ ਸੀ ਜਦੋਂ ਬਲੂ ਸਟਾਰ ਹੋਇਆ। ਇਹ ਤਾਂ ਨਹੀਂ ਸਿਆਸਤ ਇਹਨਾਂ ਦੀ ਇਹ ਤਾਂ, ਲੇਕਿਨ ਘੱਟ ਗਿਣਤੀ ਨੂੰ ਕੁਚਲ ਰਹੇ ਆ ਪੂਰਾ ਦੱਬ ਕੇ, ਚੰਗੀ ਤਰ੍ਹਾਂ ਮਾਰ ਰਹੇ ਘੱਟ ਗਿਣਤੀ ਨੂੰ। ਘੱਟ ਗਿਣਤੀ ਉੱਠਣਾ ਜਾਵੇ, ਘੱਟ ਗਿਣਤੀ।
ਤੇ ਵੋਟ ਦਾ ਅਧਿਕਾਰ ਤਾਂ ਹੈਗਾ, ਆਪਾਂ ਜਵਾਬ ਦੇ ਸਕਦੇ ਹਾਂ।
ਉਹ ਅਧਿਕਾਰ ਤਾਂ ਵਰਤਾਂਗੇ, ਪਰ ਕੀ ਕਰਾਂਗੇ ਅਧਿਕਾਰ ਨੂੰ ਵਰਤ ਕੇ? ਅਧਿਕਾਰ ਤਾਂ ਵਰਤਾਂਗੇ ਹੀ ਵਰਤਾਂਗੇ, ਪਰ ਘੱਟ ਗਿਣਤੀ ਆਪਣੇ ਹਿੰਦੁਸਤਾਨ 'ਚ ਸੁਰੱਖਿਅਤ ਨਹੀਂ ਹੈ ਬਿਲਕੁਲ ਵੀ।